ਗੱਲਬਾਤ ਤਾਂ ਮੈਨੂੰ ਨਹੀਂ ਪਤਾ ਜੀ, ਇੱਥੇ ਮੈਡੀਕਲ ਦੇ ਕੋਲ ਬੈਠੇ ਸੀ ਇਹ ਬੰਦੇ ਆਏ ਨੇ, ਇਹਨਾਂ ਨੇ ਗੋਲੀ ਮਾਰੀ। ਮੈਂ ਤਾਂ ਇੰਨੇ ਪਤਾ ਲੱਗਾ, ਮੈਂ ਕੰਮ ਤੋਂ ਡਿਊਟੀ ਤੋਂ ਸਿੱਧਾ ਆਇਆ ਜੀ ਉੱਠ ਕੇ।
ਗੋਲੀ ਕਿਹਦੇ ਮਾਰੀ?
ਗੋਲੀ ਮੇਰੇ ਮੁੰਡੇ ਦੇ ਵੱਜੇ ਵਿੱਚ, ਨਾਲ ਜਿਹੜਾ ਦੂਆ ਮੁੰਡਾ ਸੀਗਾ ਉਹਦਾ ਨਾਂ ਪੁੱਛਿਆ ਉਹਨੇ ਵੀ ਧਰਮੇ ਨੂੰ ਮਿਲਣਾ ਸੀ, ਉਹ ਉੱਠ ਕੇ ਭੱਜ ਗਿਆ ਮੁੰਡਾ ਜੱਟਾਂ ਦਾ।
ਕਿਹੜੇ ਪਿੰਡ ਦਾ ਉਹ?
ਮਾਨਕੀ ਦਾ ਹੀ ਆ ਉਹ ਵੀ।
ਤੁਹਾਡਾ ਮੁੰਡਾ?
ਮੇਰਾ ਮੁੰਡਾ ਮਾਨਕੀ ਦਾ ਹੀ ਹੈ।
ਤੁਸੀਂ ਮਾਨਕੀ ਤੋਂ ਆਉਣਾ?
ਹਾਂਜੀ।
ਕਿੰਨੀ ਕੁ ਉਮਰ ਮੁੰਡੇ ਦੀ?
ਉਹ ਮੁੰਡੇ ਦੀ ਸਾਰੀ ਅਜੇ 22-23 ਸਾਲ ਦੀ ਉਹ ਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਅੱਧਾ ਘੰਟਾ ਹੋ ਗਿਆ ਹੋਊ। ਅੱਧਾ ਘੰਟਾ ਬਸ ਹੋਇਆ ਜੀ।
ਉਹ ਤੋਂ ਬਾਅਦ ਉਰੇ ਲਿਆ ਹਸਪਤਾਲ?
ਹਾਂਜੀ, ਹਸਪਤਾਲ ਲੈ, ਇੱਥੋਂ ਨੇ ਬੱਤੀ ਭੇਜਤਾ। ਮੈਂ ਜਿਹੜਾ ਡਿਊਟੀ ਤੋਂ ਕੰਮ ਤੋਂ ਸਿੱਧਾ ਹੀ ਆ ਰਿਹਾ।
ਕੁਝ ਪਤਾ ਲੱਗ ਕਿੰਨੇ ਬੰਦੇ?
ਮੈਨੂੰ ਨੀ ਇਹ ਪਤਾ ਜੀ, ਇਹਦੇ ਬਾਰੇ ਮੈਨੂੰ ਨਹੀਂ ਪਤਾ ਕਿਸੇ ਬਾਰੇ ਵੀ ਕਿੱਥੋਂ ਕਿੰਨੇ ਬੰਦੇ ਦੀ ਕਾਹਦੇ ਤੇ ਆਏ ਨੇ, ਕਾਹਦੇ ਨਹੀਂ ਆਏ।
ਮੁੰਡਾ
ਬਾਕੀ ਹੁਣ ਦੇਖੋ ਕੀ ਕਾਰਵਾਈ ਹੁੰਦੀ ਆ।
ਕਾਰਵਾਈ ਜਾਂਦੇ।
ਹਾਂਜੀ।
ਤੁਹਾਡੇ?
ਮੇਰਾ ਨਾਮ ਡਾਕਟਰ ਮਨਦੀਪ ਜੀ।
ਡਾਕਟਰ ਸਾਹਿਬ, ਦੋ ਪੇਸ਼ੈਂਟ ਆਏ ਸੀ ਗੋਲੀ ਕਾਂਡ ਚ, ਕਿੰਨੇ ਪੇਸ਼ੈਂਟ ਸੀ?
ਸਰ, ਦੋ ਪੇਸ਼ੈਂਟ ਸਾਡੇ ਕੋਲ ਆਏ ਨੇ, ਇੱਕ ਦਾ ਨਾਮ ਗੁਰਿੰਦਰ ਸਿੰਘ ਤੇ ਇੱਕ ਦਾ ਨਾਮ ਧਰਮਵੀਰ ਸਿੰਘ।
ਤੇ ਕਿੰਨੇ ਕੁ ਵਜੇ ਆਏ ਨੇ ਉਰੇ?
ਸਰ, ਇਹ 9:30 ਦੇ ਕਰੀਬ ਆਏ ਆ ਰਾਤ ਨੂੰ।
ਪਿੰਡ ਕਿਹੜਾ ਉਹਨਾਂ ਦਾ?
ਸਰ, ਦੋਨਾਂ ਦਾ ਪਿੰਡ ਮਾਨਕੀ ਹੈ।
ਕਿੱਥੇ ਕਿੱਥੇ ਗੋਲੀ ਲੱਗੀ ਹੈ, ਕਿੰਨੀਆਂ ਗੋਲੀਆਂ ਲੱਗੀਆਂ ਉਹਨਾਂ ਨੂੰ?
ਸਰ, ਜਿਹੜਾ ਗੁਰਿੰਦਰ ਆ, ਉਹਦੇ ਇੱਕ ਗੋਲੀ ਲੱਗੀ ਆ ਐਬਡੋਮਨ ਤੇ, ਤੇ ਸਰ ਦੂਸਰਾ ਵੀ ਹੈ ਜਿਹੜਾ ਧਰਮਵੀਰ, ਉਹਦੇ ਵੀ ਇੱਕ ਗੋਲੀ ਲੱਗੀ ਐਬਡੋਮਨ ਤੇ।
ਕੰਡੀਸ਼ਨ ਵੀ ਸੁਣਾਓ।
ਸਰ, ਦੋਨਾਂ ਦੀ ਕੰਡੀਸ਼ਨ ਸੀਰੀਅਸ ਸੀ, ਇਸ ਲਈ ਆਪਾਂ ਪੀਜੀਆਈ ਚੰਡੀਗੜ੍ਹ ਰੈਫਰ ਕਰਤਾ।
ਪੁਲਿਸ ਨੂੰ ਇਤਲਾਹ ਕਰਤੀ ਸੀ?
ਸਰ ਹਾਂਜੀ, ਪੀਆਈ ਸੈਂਡ ਕਰਤੀ ਆਪਾਂ।
ਠੀਕ ਹੈ।